ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਤੀਆਂ ਦਾ ਸਿੱਖਾਂ ਦੇ ਲਈ ਕੀ ਇਤਿਹਾਸ ਹੈ? ਗੁਰੂ ਕੇ ਪਿਆਰਿਓ, ਤੀਆਂ ਸਿੱਖ ਬੀਬੀਆਂ ਲਈ ਕੀ ਇੰਪੋਰਟੈਂਸ ਰੱਖਦੀਆਂ ਨੇ? ਜਿਨ੍ਹਾਂ ਦਾ ਧਰਮ ਵਾਹਿਗੁਰੂ ਜੀ ਉਹਨਾਂ ਨੂੰ ਇਜਾਜ਼ਤ ਦਿੰਦਾ ਹੈ, ਉਹਨਾਂ ਦੇ ਲਈ ਮੁਬਾਰਕ ਹੈ, ਲੇਕਿਨ ਸਿੱਖਾਂ ਦਾ, ਸਿੱਖ ਬੀਬੀਆਂ ਦਾ ਤੀਆਂ ਨਾਲ ਕੋਈ ਇਤਿਹਾਸ ਨਹੀਂ ਹੈ। ਗੁਰੂ ਮਹਾਰਾਜ ਨੇ ਇਸ ਨੂੰ ਕਿਤੇ ਵੀ ਮਨਾਉਣ ਦਾ ਹੁਕਮ ਨਹੀਂ ਕੀਤਾ। ਇਹ ਇੱਕ ਮਨਮਤ ਹੈ, ਗੁਰਮਤ ਬਿਲਕੁਲ ਨਹੀਂ ਹੈ। ਹਾਂ, ਪੁਰਾਣੇ ਸਮੇਂ ਦੇ ਵਿੱਚ ਔਰੰਗਜ਼ੇਬ ਆਪਣੇ ਪਿਆਦੇ, ਆਪਣੇ ਚੌਧਰੀ ਪਿੰਡਾਂ ਦੀ ਸੱਥ ਵਿੱਚ ਇੱਕ ਦਿਨ ਨਿਯਤ ਕੀਤਾ ਜਾਂਦਾ ਸੀ ਕਿ ਉੱਥੇ ਜਿੰਨੀਆਂ ਵੀ ਸੋਹਣੀਆਂ ਬਹੂ ਬੇਟੀਆਂ ਨੇ, ਪਿੰਡ ਦੀ ਸੱਥ ਵਿੱਚ ਪਹੁੰਚ ਜਾਣ। ਉੱਥੇ ਨੱਚਣਾ, ਗਾਣਾ, ਟੱਪਣਾ, ਬੋਲੀਆਂ ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ ਕੀਤੀਆਂ ਜਾਂਦੀਆਂ ਸੀ। ਔਰੰਗਜ਼ੇਬ ਸ਼ਰਾਬ ਪੀਂਦਾ ਸੀ, ਆਪਣੀ ਬੱਗੀ ਤੇ ਆਂਦਾ ਸੀ ਔਰ ਇੱਕ ਮੰਡੀ ਔਰਤਾਂ ਦੀ ਲੱਗਦੀ ਸੀ, ਜਿਵੇਂ ਸਬਜ਼ੀਆਂ ਵਿਕਦੀਆਂ ਨੇ। ਉਹ ਜਿਹਨੂੰ ਪਸੰਦ ਕਰ ਲੈਂਦਾ ਸੀ, ਜੋ ਸੋਹਣੀ ਲੱਗਦੀ ਸੀ, ਉਹਨੂੰ ਆਪਣੇ ਨਾਲ ਜ਼ਬਰਦਸਤੀ ਲੈ ਜਾਂਦਾ ਸੀ। ਇਹ ਮਨੋਰੰਜਨ ਦਾ ਸਾਧਨ ਅੱਜ ਸਿੱਖ ਸਾਡੇ ਧਰਮ ਦੇ ਅੰਦਰ ਵੀ ਵੱਧ ਚੁੱਕਿਆ ਆ। ਸਜਣਾ ਸਵਰਨਾ ਜਾਂ ਸੁੰਦਰ ਦਿਖਣਾ, ਸ਼ਿੰਗਾਰ ਕਰਨਾ, ਨੱਚਣਾ ਟੱਪਣਾ, ਵਾਹਿਗੁਰੂ ਜੀ, ਇਹ ਸਿੱਖ ਦੀ ਬਿਲਕੁਲ ਵੀ ਮਰਿਆਦਾ 'ਚ ਨਹੀਂ ਹੈਗਾ। ਗੁਰੂ ਮਹਾਰਾਜ ਤੇ ਬਾਣੀ 'ਚ ਕਹਿੰਦੇ ਨੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ, ਸੋ ਪ੍ਰਭ ਚਿੱਤ ਨਾ ਆਵਈ ਵਿਸਟਾ ਕੇ ਕੀੜੇ। ਕਿ ਤੂੰ ਦੁਨਿਆਵੀ ਰੰਗ ਮੰਚ ਮਾਣਦਾ ਹੈ, ਤੈਨੂੰ ਜਦਾ ਝੋਰਾ ਨਹੀਂ ਆਂਦਾ, ਪਰਮਾਤਮਾ ਨੂੰ ਚੇਤਾ ਨਹੀਂ ਕਰਦਾ, ਤੂੰ ਵਿਸ਼ਟਾ ਦੇ ਕੀੜੇ ਦੇ ਸਮਾਨ ਹੈ।